ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਹ ਵੀਡੀਓ ਉਹਨਾਂ ਵੀਰਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪਤੀ ਪਤਨੀ ਦੀ ਛੋਟੀ ਛੋਟੀ ਗੱਲ ਤੇ ਝਗੜਾ ਹੋ ਜਾਣਾ, ਕਲੇਸ਼ ਹੋ ਜਾਣਾ, ਰੋਟੀ ਖਾਣੀ ਦੁੱਭਰ ਹੋ ਜਾਣੀ, ਜ਼ਿੰਦਗੀ ਦੇ ਵਿੱਚ ਮਹਾਰਸ ਖਤਮ ਹੋ ਜਾਣਾ, ਜ਼ਿੰਦਗੀ ਤੋਂ ਤੰਗ ਹੋ ਜਾਣਾ, ਕੋਈ ਨਾ ਕੋਈ ਬਿੱਧ ਬਹਾਨਾ ਬਣ ਜਾਂਦਾ, ਲੜਾਈ ਸ਼ੁਰੂ ਹੋ ਜਾਂਦੀ ਹੈ। ਕੋਈ ਨਾ ਕੋਈ ਇਹੋ ਜਿਹੀ ਗੱਲ ਬਣ ਜਾਂਦੀ ਹੈ ਵੀ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਤੇ ਕਲੇਸ਼, ਕਲੇਸ਼ ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। ਪਤੀ ਪਤਨੀ ਦੇ ਵਿੱਚ ਇੰਨਾ ਦੁਫੇੜਾ ਪੈ ਜਾਂਦਾ ਹੈ ਵੀ ਇੱਕ ਦੂਜੇ ਨਾਲੋਂ ਬੋਲਣਾ ਹਟ ਜਾਂਦੇ ਨੇ। ਬੜਾ ਕਲੇਸ਼ ਮਾੜਾ ਹੁੰਦਾ ਪਿਆਰਿਓ, ਘਰ ਵਿੱਚ ਕਲੇਸ਼ ਹੋਵੇ ਨਾ ਤੇ ਭਾਵੇਂ ਘਰੇ ਪੈਸਾ ਹੈ, ਸਾਰੀਆਂ ਚੀਜ਼ਾਂ ਹੈਗੀਆਂ ਨੇ, ਲੇਕਿਨ ਜੇ ਕਲੇਸ਼ ਹੈ ਤੇ ਪੈਸਾ ਵੀ ਕੰਮ ਨਹੀਂ ਆਉਂਦਾ ਉੱਥੇ, ਉੱਥੇ ਸਿਆਣਪ ਨਹੀਂ ਕੰਮ ਆਉਂਦੀ। ਤੇ ਸਾਧ ਸੰਗਤ ਜੀ, ਆਪ ਜੀ ਨਾਲ ਅੱਜ ਸ਼ਬਦ ਦੀ ਸਾਂਝ ਪਾਵਾਂਗੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸ਼ਬਦ ਬੜਾ ਪਾਵਰ ਵਾਲਾ ਸ਼ਬਦ ਹੈ, ਸ਼ਕਤੀਸ਼ਾਲੀ ਸ਼ਬਦ ਹੈ। ਆਪ ਜੀ ਪਹਿਲਾਂ ਸ਼ਬਦ ਨੂੰ ਸਰਵਣ ਕਰੋ, ਫਿਰ ਆਪ ਜੀ ਨੂੰ ਦੱਸਾਂਗੇ ਵੀ ਇਹ ਸ਼ਬਦ ਦਾ ਪਾਠ ਆਪ ਜੀ ਨੇ ਕਿੰਨੇ ਵਾਰੀ ਕਰਨਾ ਹੈ। ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪਹਿਲਾ, ਸ਼ੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਘਰ ਸਾਜਨ ਆਏ, ਸਾਚੈ ਮੇਲ ਮਿਲਾਏ। ਸਹਿਜ ਮਿਲਾਏ ਹਰ ਮਨ ਪਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਅਨਦਿਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੋਹਾਏ। ਪੰਚ ਸ਼ਬਦ ਤੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ।
ਸਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਆਪਣੇ ਘਰ ਆਇਆ ਥਾਨ ਸੁਹਾਇਆ, ਕਾਰਜ ਸ਼ਬਦ ਸਵਾਰੇ। ਗਿਆਨ ਮਹਾਰਸ ਨੇਤਰੀ ਅੰਜਨ, ਤ੍ਰਿਭਵਨ ਰੂਪ ਦਿਖਾਇਆ। ਸਖੀ ਮਿਲਿਓ ਰਸ ਮੰਗਲ ਗਾਵੋ, ਹਮ ਕਰ ਸਾਜਨ ਆਇਆ। ਮਨ ਤਨ ਅੰਮ੍ਰਿਤ ਭਿੰਨਾ, ਅੰਤਰ ਪ੍ਰੇਮ ਰਤਨਾ। ਅੰਤਰ ਰਤਨ ਪਦਾਰਥ ਮੇਰਾ, ਪਰਮ ਤਤ ਵਿਚਾਰੋ। ਜੰਤ ਭੇਖ ਤੂੰ ਸਫਲਿਓ ਦਾਤਾ, ਸਿਰ ਸਿਰ ਦੇਵਣ ਹਾਰੋ। ਤੂੰ ਜਾਨ ਗਿਆਨੀ ਅੰਤਰ ਜਾਮੀ, ਆਪੇ ਕਾਰਨ ਕੀਨਾ। ਸੁਨੋ ਸਖੀ ਮਨ ਮੋਹਨ ਮੋਹਿਆ, ਤਨ ਮਨ ਅੰਮ੍ਰਿਤ ਭੀਨਾ। ਆਤਮ ਰਾਮ ਸੰਸਾਰਾ, ਸਾਚਾ ਖੇਲ ਤੁਮਾਰਾ। ਸਚ ਖੇਲ ਤੁਮਾਰਾ ਅਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਸਿੱਧ ਸਾਧਕ ਸਿਆਣੇ ਕੇਤੇ, ਤੁਝ ਬਿਨ ਕਵਣ ਕਹਾਏ। ਕਾਲ ਬਿਕਾਲ ਭਏ ਦੇਵਾਨੇ, ਮਨ ਰਾਖਿਆ ਗੁਰ ਠਾਏ। ਨਾਨਕ ਅਵਗਣ ਸ਼ਬਦ ਜਲਾਏ, ਗੁਣ ਸੰਗਮ ਪ੍ਰਭ ਪਾਏ। ਇਸ ਸ਼ਬਦ ਦਾ ਜਾਪ ਆਪ ਜੀ ਰੋਜ਼ਾਨਾ ਇੱਕ ਘੰਟਾ ਸਰਵਣ ਕਰੋ ਜਾਂ ਜਪੋ। ਤੁਸੀਂ ਡੇਲੀ ਪਿਆਰ ਦੇ ਨਾਲ ਸ਼ਰਧਾ ਰੱਖ ਕੇ ਨਾ ਗੁਰਮੁਖੋ ਨੂੰ ਜਪਣਾ ਕਰੋ। ਬਹੁਤ ਹੀ ਛੇਤੀ ਤੁਹਾਡੇ ਘਰ ਵਿੱਚ ਸੁਧਾਰ ਹੋ ਜਾਊਗਾ। ਦੋਨੇ ਪਤੀ ਪਤਨੀ ਖੁਸ਼ ਰਹਿਣਗੇ ਅਤੇ ਘਰ ਵਿੱਚ ਖੁਸ਼ਹਾਲੀ ਦੁਬਾਰਾ ਆਵੇਗੀ, ਰੌਣਕਾਂ ਆਉਣਗੀਆਂ। ਪਿਆਰਿਓ, ਸ਼ਰਧਾ ਰੱਖ ਕੇ ਜਪ ਕੇ ਵੇਖੋ। ਤੇ ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਓ। ਇਸ ਤੋਂ ਇਲਾਵਾ ਆਪ ਜੀ ਨੇ ਕੋਈ ਹੋਰ ਸਵਾਲ ਪੁੱਛਣਾ ਹੋਵੇ ਤੇ ਆਪ ਜੀ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਸਵਾਲ ਪਾ ਸਕਦੇ ਹੋ ਤੇ ਅਸੀਂ ਤੁਹਾਡੇ ਸਵਾਲਾਂ ਦਾ ਉੱਤਰ ਦੇਵਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।